ਦੋਸਤੋ, ਰੱਜ ਕੇ ਗੁੱਲੀ ਡੰਡਾ ਹੁੰਦਾ ਸੀ। ਚੇਅਰਮੈਨ ਸਾਹਿਬ ਦੇ ਅਮਰੂ ਕੋਟੜੇ ਪਿੰਡ ਦੇ ਵਿੱਚ ਖੜ੍ਹੇ ਆ ਵੀ 30 ਕਿੱਲਿਆਂ ਮਗਰ ਕਹਿੰਦੇ ਟਰਾਲੀ ਗੁੱਲੀ ਡੰਡੇ ਦੀ ਹੋ ਜਾਂਦੀ ਸੀ, ਤੇ ਇੰਨਾ ਜ਼ਿਆਦਾ ਗੁੱਲੀ ਡੰਡਾ ਕਿਵੇਂ ਕੰਟਰੋਲ ਕਰਿਆ ਜੀ?
ਅਸੀਂ ਦੇਖੋ ਜੀ, ਪਿਛਲੇ ਸਾਲ ਜਿਹੜੀ FMC ਦੀ ਇਹ ਦਵਾਈ ਆਈ ਹੈ ਹਾਂ, ਅਸੀਂ ਇਹ ਤਕਰੀਬਨ ਮੈਂ ਤਾਂ ਇਹਨਾਂ ਨੇ 5 ਕਿੱਲਿਆਂ ਦਾ ਮੈਨੂੰ ਕਿਹਾ ਸੀਗਾ ਤੂੰ ਟਰਾਇਲ ਲਾਓ, ਪਰ ਫਿਰ ਮੈਂ ਆਪਦੇ ਰਿਸਕ ਦੇ ਤਕਰੀਬਨ 18 ਕਿੱਲਿਆਂ 'ਚ ਕਰੀ ਹੈ।
ਅੰਬਰੀਵਾ, ਠੀਕ ਹੈ।
18 ਕਿੱਲਿਆਂ 'ਚ 100 ਨਹੀਂ 101% ਰਿਜ਼ਲਟ ਆਇਆ।
ਬਿਲਕੁਲ ਵੀ ਨਹੀਂ ਹੋਇਆ।
ਮੈਂ ਕਹਿੰਦਾ ਬਿਲਕੁਲ 100%।
ਬਾਥੂ ਪਾਲਕ ਪਲਿੰਗੀ।
ਜਿੰਨੇ ਵਾਰ ਪਾਣੀ, ਤਿੰਨ ਵਾਰ ਪਾਣੀ ਦੇ ਵਿੱਚ ਸਾਰੇ ਗੁੱਲੀ ਡੰਡੇ ਨੂੰ ਮਾਰ ਦਿਓ।
ਪਾਣੀ ਲੱਗਣ ਤੋਂ 3 ਦਿਨ ਪਹਿਲਾਂ ਇਹਨੂੰ ਕਰ ਸਕਦੇ ਆ, ਵੀ ਇਹਨੂੰ ਕਰਨ ਤੋਂ ਬਾਅਦ 3 ਦਿਨਾਂ ਦੇ ਵਿੱਚ ਵਿੱਚ ਆਪਾਂ ਪਾਣੀ ਲਾ ਦਈਏ ਤੇ ਇੱਕ ਡੱਬਾ ਪੈਣਾ 1 ਕਿੱਲੇ ਦਾ। 100% ਰਿਜ਼ਲਟ ਆਪ ਕਹਿੰਦੇ ਨੇ ਇਹ ਫਾਰਮਰ। ਤੇ ਨੰਬਰ ਵੀ ਬੋਲ ਦਿਓ ਜੀ ਮਾੜਾ।
ਮੇਰਾ ਨੰਬਰ 99150 033 ਦੇ।
ਇਹਨਾਂ ਨਾਲ ਜਦੋਂ ਮਰਜ਼ੀ ਸੰਪਰਕ ਕਰ ਲਿਓ, ਆ ਕੇ ਦੇਖ ਲਿਓ। ਐਤਕੀ 30 ਦੇ 30 ਕਿੱਲਿਆਂ ਤੇ ਕਰੋ।
ਮੈਂ ਸਾਰੇ 30 ਦੇ 30 ਤੇ ਕਰੂੰਗਾ।
ਠੀਕ ਹੈ। ਆਈਸੋਫਲੈਕਸ ਤਕਨੀਕ ਦੇ ਨਾਲ ਆਉਂਦੀ ਹੈ ਇਹ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਬਾਕੀ ਕਿਸੇ ਵੀ ਨੇੜੇ ਦੁਕਾਨਦਾਰ ਤੋਂ ਤੁਸੀਂ ਲੈ ਸਕਦੇ ਹੋ FMC Ambriva।